ਮਹਾਦੇਵ ਕਉ ਕਹਤ ਸਦਾ ਸ਼ਿਵ, ਨਿਰੰਕਾਰ ਕਾ ਚੀਨਤ।
ਸਿੱਧਾ ਹੀ ਲੈ ਚੱਲਣੀ ਹੈ।
ਇੱਧਰ ਆ। ਬੋਲ ਤੇ ਸਹੀ।
ਤੇ ਇੱਧਰ ਨੰਨੂ ਸਫਾਈ ਕਰ ਰਹੀ ਏ ਇੱਕਦਮ ਪੂਰੀ ਉਹ ਬਣ ਕੇ। ਕੀ ਬਣਿਆ ਕਾਕੇ ਤੂੰ ਅੱਜ?
ਮੈਂ ਤੇ ਦੀਵਾਲੀਆਂ ਦੀ ਸਫਾਈਆਂ ਕਰਨ ਲੱਗੀ ਆ।
ਦੀਵਾਲੀਆਂ ਦੀ ਸਫਾਈ ਕਰ ਰਹੀ ਹੈ ਜੀ।
ਦੀਵਾਲੀ ਆਉਣ ਵਾਲੀ ਆ ਬਸ।
ਇਹਦੀ ਮਾਂ ਤਾਂ ਕਰਦੀ ਕੋਈ ਨੀ ਸਫਾਈ ਤੇ ਮੇਰੀ ਧੀ ਨੇ ਸਫਾਈ ਕਰਨੀ। ਤੇਰੀ ਮਾਂ ਨੀ ਨਾ ਕਰਦੀ।
ਓਏ ਹੋਏ ਹੋਏ।
ਮਨਪ੍ਰੀਤ ਨੀ ਨਾ ਕਰਦੀ।
ਸਾਰੀ ਕਰ ਲੇਗੀ ਸਫਾਈ ਆ ਤੇ।
ਵੇਖ ਲੈ, ਮੇਰੀ ਕੁੜੀ ਸਫਾਈਆਂ ਕਰਦੀ ਪਈ ਏ, ਸਾਰੇ ਪੋਚੇ ਝਾੜੂ ਅੱਜ ਵੇਖ ਬਣੀ ਏ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ।
ਅੱਜ ਸਾਡਾ ਨਵਾਂ ਮਾਈਕ ਆਇਆ।
ਹਾਂਜੀ, ਤੇ ਅਸੀਂ ਉਹਦੀ ਕਰਨ ਲੱਗੇ ਅਨਬਾਕਸਿੰਗ।
ਯੈਸ।
ਯੈਸ, ਚਲਿਏ ਫਿਰ।
ਚਲੋ।
ਚਲੋ ਕਾਕਾ, ਚੱਲੀਏ। ਚਲੋ, Let's go.
Let's go.
ਚਲੋ, ਮਾਈਕ ਲੈ ਕੇ ਆਈਏ।
ਹਾਂ, ਗੋ।
ਚਲੋ, ਓਏ ਖੋਲੋ, ਲੱਤ ਮਾਰੋ ਬੂ। ਬੂਏ ਲੱਤ ਮਾਰਤੀ। ਹਨੇਰਾ ਬਹੁਤ ਜ਼ਿਆਦਾ ਕਮਰੇ ਦੇ ਵਿੱਚ, ਕਮਰੇ ਦੇ ਵਿੱਚ ਹਨੇਰਾ ਬਹੁਤ ਜ਼ਿਆਦਾ।
ਰੁਕੋ, ਮੈਂ ਲਾਈਟ ਜਗਾਨੀ ਆ।
ਉਹ ਨਹੀਂ ਨਹੀਂ, ਲਾਈਟ ਨਹੀਂ ਜਗਾਣੀ ਹੈਗੀ।
ਲਾਈਟ ਜਗਾਓ। ਕੋਈ ਗੱਲ ਨਹੀਂ, ਲਾਈਟ ਜਗਾਨੀ ਆ।
ਲਓ ਜੀ, ਲੈ ਲਿਆ ਮਾਈਕ।
ਲੈ ਲਿਆ ਮਾਈਕ।
ਫੜੋ। ਚਲੋ ਚਲੋ।
ਹਾਂ, ਗੋ।
ਚਲੋ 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 ਚਲੋ। ਹਾਂਜੀ ਹਾਂਜੀ, ਤੇ ਹੁਣ ਨੰਨੂ ਸਾਡੀ ਪਾਰਸਲ ਖੋਲੇਗੀ। ਜਲਦੀ, ਕਮ ਔਨ, ਜਲਦੀ ਕਰੋ ਓਪਨ। ਹਟ ਜਾਓ, ਲਾਈਟ ਜਗਾ ਲੈਣ ਦੋ। ਲਓ ਜੀ, ਹੁਣ ਰੋਸ਼ਨੀ ਹੋ ਗਈ ਹੈ ਡਬਲ। ਨੰਨੂ, ਇੱਧਰ ਦੇਖ, ਆ ਵੀ ਖੋਲਤਾ ਤਾਂ ਲਾਈਟ ਵੀ ਜਗਾਤੀ ਹੈ, ਠੀਕ ਹੈ? ਕਰੋ ਓਪਨ ਜਲਦੀ, ਕਮ ਔਨ। ਫਿਰ ਆਪਾਂ ਟੈਸਟਿੰਗ ਕਰਾਂਗੇ, ਟੈਸਟਿੰਗ, ਠੀਕ ਹੈ?
ਚਾਕੂ ਲੈ ਕੇ ਆਓ।
ਚਾਕੂ ਕੀ ਕਰਨਾ ਪੁੱਤ, ਏਦਾਂ ਹੀ ਖੋਲਦੇ ਹਾਂ।
ਇਹਨੂੰ ਵੀ ਕਿੰਨੀ ਟੇਪਾਂ ਲਾਈਆਂ।
ਉਹ ਬੇਟ।
ਟੈਟ ਕੀਤਾ ਪਿਆ ਇਹਨਾਂ ਨੇ। ਹਾਏ।
ਓਏ ਵੇ, ਕਿੰਨਾ ਕਹਿੰਦੀ ਇਹਨਾਂ ਨੇ ਟੈਟ ਜਿਹਾ ਕੀਤਾ ਪਿਆ।
ਪਤਾ ਨਹੀਂ।
ਦਿਖਾਏ ਪਹਿਲਾਂ, ਪਹਿਲਾਂ ਦਿਖਾ ਦੀ।
ਇਹਨਾਂ ਦਾ ਦਿਮਾਗ ਖਰਾਬ ਹੈ।
ਕਿਹਨਾਂ ਦਾ?
ਇਹਨਾਂ ਦਾ, ਜਿਨ੍ਹਾਂ ਨੇ ਇਹ ਭੇਜਿਆ ਵਾ।
ਮਾਈਕ?
ਹਾਂ।
ਭੇਜਿਆ ਵਾ। ਕਾਕੇ ਤੂੰ ਵਾਹ ਵਾਹ।
ਉਹਨਾਂ ਦਾ ਦਿਮਾਗ ਸਹੀ ਹੈ ਜਿਹੜਾ ਇਹ ਭੇਜਿਆ।
ਬੇਟਾ, ਵਾਹ ਵਾਹ ਨਹੀਂ ਕਰੀਦੀ ਜ਼ਿਆਦਾ, ਠੀਕ ਹੈ? ਵਾਹ ਵਾਹ ਏਦਾਂ ਨਹੀਂ ਕਰੀਦੀ ਹੁੰਦੀ, ਠੀਕ ਹੈ? ਚਲੋ ਕਰੋ ਓਪਨ ਹੁਣ।
ਕਿੱਦਾਂ ਕਰਾਉਣਾ?
ਖਿੱਚੋ ਇਹਨੂੰ ਏਦਾਂ, ਹਾਂ, ਇੱਥੋਂ ਖਿੱਚੋ ਫੜ ਕੇ। ਓ ਮਾਈ ਗੋਡ!
ਵਾਹ, ਦੋ।
ਵਾਓ, ਕਿੰਨੇ ਸਾਰੇ ਮਾਈਕ!
ਓਏ ਹੋਏ, ਆਹ ਦੇਖੋ, ਇਹ ਹੈਗੀ ਹੈ ਜੀ ਆਈਫੋਨ ਦੀ ਉਹ ਜਿਹੜੀ ਐਕਸਟੈਂਸ਼ਨ ਲਾਉਣ ਵਾਲੀ, ਠੀਕ ਹੈ।
ਹਾਂ, ਮੈਨੂੰ ਵੀ ਮਿਲਿਆ।
ਇਹ ਦੋਨੇ ਇੱਕ ਚੋਂ ਹੀ ਚੱਲਣਗੇ।
ਹਾਂਜੀ, ਇੱਕ ਤੋਂ ਹੀ ਚੱਲਣਗੇ।
ਚਲੋ।
ਤੇ ਆ ਆ ਗਿਆ ਆਪਣਾ ਦੂਜਾ ਮਾਈਕ, ਆ ਗਿਆ ਪਹਿਲਾ ਮਾਈਕ, ਠੀਕ ਹੈ, ਆ ਆ ਗਿਆ ਦੂਜਾ
ਹਾਂ,
ਨਹੀਂ, ਆ ਵੇਖੋ, ਆਦੀ ਵੀ ਹੈਗੀ ਆ ਅਲੱਗ ਤੋਂ।
ਮਾਈਕ। ਤੇ ਇਹ ਐਂਡਰੋਇਡ ਦੀ ਹੈ I think. ਹਾਂ, ਇਹ ਐਂਡਰੋਇਡ ਵਾਸਤੇ ਹੈ, ਜੇ ਤੁਸੀਂ ਐਂਡਰੋਇਡ ਫੋਨ 'ਚ ਲਗਾਉਣਾ। ਤੇ ਇਹਦੇ 'ਚ ਆ ਗਿਆ, ਉਹ ਇਹ ਤਾਂ ਖੁੱਲਦਾ ਹੀ ਨਹੀਂ ਪਿਆ।
ਅੱਛਾ, ਮੈਨੂੰ ਮੈਂ ਖੋਲਿਆ, ਮੈਨੂੰ ਦੋ ਬਾਬਾ ਤੁਸੀਂ, ਤੁਹਾਡੀ ਤੇ ਹਵਾ ਟਾਈਟ ਹੋਈ ਪਈ ਹੈ।
ਓਏ
ਲੈ
ਥੋੜਾ ਛੱਡੋ।
ਛੱਡੋ, ਐ ਐ ਐ ਐਦਾਂ, ਹਾਂ ਕੱਢੋ। ਹਾਂਜੀ, ਵੈਰੀ ਗੁੱਡ, ਚਾਰਜਰ ਆ ਗਿਆ ਇਹ।
ਮੈਨੂੰ ਕੀ ਪਤਾ ਸੀ ਮੈਂ ਚੇਂਜ ਕਰ।
ਓਏ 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 ਓਏ, ਤੇ ਆ ਗਿਆ ਇਹਦਾ ਚਾਰਜਰ, ਠੀਕ ਹੈ। ਚਲੋ ਹੁਣ ਆਪਾਂ ਟੈਸਟਿੰਗ ਕਰੀਏ ਫਿਰ,
ਹਾਂ, ਚਲੋ।
ਚਲੋ ਲਗਾਈਏ ਫਿਰ,
ਹਾਂ, ਇਹਦਾ ਸਾਈਜ਼ ਸੇਮ ਹੀ ਸੇਮ।
ਚਲੋ let's go. ਪਹਿਲਾਂ ਆਪਾਂ ਉਹ ਦੇਖ ਲਈਏ ਇਹਦਾ ਕਿ ਇਹ ਚਾਲੂ ਕਿੱਥੋਂ ਹੋਣਾ। ਆਹ ਦੇਖੋ, ਪਿੱਛੇ ਬਟਨ ਹੈ ਇਹਦੇ, ਆਹ ਪਿੱਛੇ ਬਟਨ ਹੈ ਇਹਦੇ ਦੋਨਾਂ ਦੇ, ਆਹ ਪਿਛਲੀ ਸਾਈਡ ਤੇ। ਤੇ ਉਹ ਮੈਨੂੰ ਲੱਗਦਾ ਚਾਰਜਿੰਗ ਇਹਦੀ ਖਤਮ ਹੈ, ਚਾਰਜ ਕਰਨੇ ਪੈਣੇ ਆ ਮੈਨੂੰ ਲੱਗ ਰਿਹਾ। ਪਕੜਾਓ।
ਜਦੋਂ ਅਸੀਂ ਗੁਰਦੁਆਰੇ ਗਏ ਸੀ ਨਾ, ਉੱਥੇ ਪਾਪਾ ਦਾ ਮਾਈਕ ਗੁੰਮ ਹੋ ਗਿਆ ਸੀ, ਹੁਣ ਅਸੀਂ ਨਵਾਂ ਮੰਗਾ ਲਿਆ।
ਹਾਂਜੀ, ਗੁਰਦੁਆਰੇ ਗੁੰਮ ਹੋ ਗਿਆ ਸੀ ਵਿਸਾਖੀ ਵਾਲੇ ਦਿਨ।
ਤੇ ਨੰਨੂ ਦੀ ਵਜ੍ਹਾ ਕਰਕੇ ਗੁੰਮ ਹੋਇਆ ਸੀ।
ਵਿਸਾਖੀ ਵਾਲੇ ਦਿਨ ਸੰਗਤਾਂ 'ਚ ਖੜ ਕੇ।
ਮੇਰੇ ਵਜ੍ਹਾ ਨਾਲ ਗੁੰਮ ਹੋਇਆ ਸੀ, ਤੁਹਾਡੀ ਵਜ੍ਹਾ ਨਾਲ ਹੋਇਆ।
ਤੇਰੀ ਵਜ੍ਹਾ ਨਾਲ ਹੋਇਆ ਸੀ ਗੁੰਮ, ਤੇਰੀ ਵਜ੍ਹਾ ਨਾਲ ਹੋਇਆ ਸੀ ਗੁੰਮ।
ਤੁਸੀਂ ਤੁਹਾਡੀ ਵਜ੍ਹਾ ਨਾਲ, ਤੁਹਾਡੀ ਵਜ੍ਹਾ ਨਾਲ।
ਆਹੋ, ਤੂੰ ਮੈਨੂੰ ਕਹਿੰਦੀ ਚੁੱਕੋ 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 ਮੈਨੂੰ।
ਤੁਸੀਂ ਤਾਂ ਹੀ ਚੁੱਕਦੇ ਪਏ ਸੀ।
ਹਾਂਜੀ, ਤੇ ਸਾਡੀਆਂ ਹੁਣ ਜਿਹੜੀਆਂ ਮੇਰੀਆਂ ਤੇ ਨੰਨੂ ਦੀਆਂ ਖੁਸ਼ੀਆਂ ਸੀ ਉਹ ਦੁੱਖ ਵਿੱਚ ਬਦਲ ਗਈਆਂ, ਇਸ ਕਰਕੇ ਕਿਉਂਕਿ ਸਾਡਾ ਜਿਹੜਾ ਮਾਈਕ ਮੰਗਾਇਆ ਸੀ ਉਹ ਚੱਲਿਆ ਹੀ ਨਹੀਂ। ਔਰ ਆਹ ਜਿਹੜਾ ਇਹ ਜਿਹੜਾ ਆਇਆ ਸੀ ਇਹ ਸੀਗਾ ਨੰਨੂ ਯਾਰ, ਪੈਸੇ ਬਰਬਾਦ ਹੋ ਗਏ ਤੇਰੇ ਪਾਪਾ ਦੇ।
ਤੁਸੀਂ ਕਿੱਥੇ ਨੇ?
ਓ ਯਾਰ, ਪੈਸੇ ਬਰਬਾਦ ਹੋ ਗਏ
ਤੁਹਾਡੀ ਵਜ੍ਹਾ ਨਾਲ ਕੀਤਾ।
ਯਾਰ। ਆ ਮੰਗਾ ਲਿਆ ਟਾਈਪ ਸੀ, ਇਹ ਐਂਡਰੋਇਡ ਫੋਨਾਂ ਵਾਸਤੇ ਨਹੀਂ, ਦੂਜੇ ਐਂਡਰੋਇਡ ਫੋਨਾਂ ਵਾਸਤੇ ਹੀ ਹੈ ਨਾ, ਆਈਫੋਨ ਦੇ ਵਿੱਚ ਚੱਲਿਆ ਨਹੀਂ। ਹੁਣ ਮੈਂ ਇੱਕ ਤਾਂ ਮੈਂ ਹੁਣ ਉਹਨਾਂ ਨੂੰ ਮੈਸੇਜ ਕੀਤਾ ਹੋਇਆ ਵੀ ਮੈਨੂੰ ਇਹ ਦੱਸੋ ਕਿ ਆਈਫੋਨ 13 ਲਈ ਚੱਲਦਾ।
1 ਲੱਖ ਦਾ ਸੀ ਉਹ ਤੇ ਫੋਨ।
ਉਸ ਤੋਂ ਬਾਅਦ ਰਿਟਰਨ ਪਾ ਰਿਹਾ, ਰਿਟਰਨ ਦੀ ਆਪਸ਼ਨ ਹੀ ਹੈ ਨਹੀਂ, ਰਿਟਰਨ ਹੁੰਦਾ ਹੀ ਨਹੀਂ ਪਿਆ, ਠੀਕ ਹੈ। ਤੇ ਤੀਜੀ ਗੱਲ, ਹੁਣ ਮੈਂ ਉਹ ਚਾਰਜਿੰਗ ਲਾਇਆ ਹੋਇਆ ਉਹਨੂੰ ਜਿਹੜਾ ਆਈਫੋਨ ਵਾਸਤੇ ਉਹਨਾਂ ਨੇ ਇੱਕ ਕਨੈਕਟਰ ਜਿਹਾ ਦਿੱਤਾ ਸੀ, ਠੀਕ ਹੈ, ਤੇ ਉਹ ਦੇਖਦਾ ਚੱਲਦਾ ਕਿ ਨਹੀਂ ਚੱਲਦਾ।
ਮੰਮਾ, ਮੰਮਾ,
ਮੇਰਾ ਸਾਰਾ ਮੂਡ ਖਰਾਬ ਹੋ ਗਿਆ, ਇੰਨਾ ਜ਼ਿਆਦਾ ਵਧੀਆ ਮੂਡ ਸੀਗਾ।
ਮੰਮਾ, ਮੰਮਾ, ਰਾਜਮਾ ਚੌਲ ਖਾਣ ਦਾ ਮਨ ਕਰਦਾ ਪਿਆ।
ਇੱਧਰ ਰਾਜਮਾ ਚੌਲਾਂ ਦੀ ਪਈ ਹੋਈ ਆ, ਇੱਧਰ ਮੂਡ ਖਰਾਬ ਹੋ ਗਿਆ ਮੇਰਾ ਸਾਰਾ।
ਮੇਰਾ ਵੀ ਤਾਂ ਹੋਇਆ।
ਤੇਰਾ ਕਿੱਥੋਂ ਹੋਇਆ ਝੂਠੀਏ?
ਹੋ ਗਿਆ।
ਹਾਂ।
ਰਾਜਮਾ ਚੌਲ ਦੇਖ ਕੇ ਉਹਨੂੰ ਮੈਨੂੰ ਮੇਰੇ ਮੂੰਹ 'ਚ ਵੀ ਪਾਣੀ ਆ ਗਿਆ।
ਕਿਹਦੇ ਤੂੰ ਕਿੱਥੋਂ ਦੇਖ ਕੇ ਆਈ ਰਾਜਮਾ ਚੌਲ?
ਮਾਨਿਆ ਖਾਂਦੀ ਵੀ ਸੀ ਤੇ ਮੈਂ ਵੀ ਬੋਲਿਆ, ਮੈਂ ਵੀ ਖਾਣ ਲੱਗੀ ਹਾਂ।
ਤੇ ਮਾਨਿਆ ਤੇ ਕੁਛ ਵੀ ਖਾਏਗੀ ਤੇ ਤੂੰ ਉਹ ਖਾਏਂਗੀ?
ਹਾਂ।
ਤੈਨੂੰ ਪਤਾ ਨਹੀਂ ਪਾਪਾ ਨਾਲ ਕਿੰਨਾ ਵੱਡਾ ਧੋਖਾ ਹੋ ਗਿਆ ਹੈ?
ਹਾਂਜੀ।
ਹੈ ਨੰਨੂ?
ਹਾਂ।
ਪਾਪਾ ਨਾਲ ਇੰਨਾ ਵੱਡਾ ਧੋਖਾ ਹੋ ਗਿਆ ਯਾਰ।
ਕਿਹੜਾ ਧੋਖਾ?
ਆਈਫੋਨ ਵਾਲਾ ਆਇਆ, ਮਾਈਕ੍ਰੋਫੋਨ ਵਾਲਾ। ਕਿੰਨਾ ਖੁਸ਼ ਸੀ ਨਾ ਮੈਂ ਮਨਪ੍ਰੀਤ।
ਪਹਿਲਾਂ ਕਿੰਨਾ ਕੁ।
ਕੀ ਕਰ ਸਕਦੇ ਆ, ਤੁਸੀਂ ਦੇਖ ਕੇ ਮੰਗਾਣਾ ਸੀ ਨਾ।
1100, 1150 ਰੁਪਇਆ ਮੇਰਾ ਬਰਬਾਦ ਹੋ ਗਿਆ, ਰਿਟਰਨ ਵੀ ਨਹੀਂ ਪੈ ਰਹੀ ਹੋਣੇ ਆ।
ਇੱਕ ਮਿੰਟ, ਇੱਕ ਮਿੰਟ, ਪਾਉਜ਼ ਕਰਿਓ। ਹੈਲੋ।
ਓਏ ਏ।
ਹੈਲੋ।
ਏ।
ਆਪਣੀ ਮੰਮੀ ਨੂੰ ਫੋਨ ਦੇਈ। ਹੈਲੋ।
ਕਿਹਨੂੰ ਫੋਨ ਲਾਇਆ?
ਯਾਰ, ਤੁਸੀਂ ਮੇਰੀ ਕੁੜੀ ਨੂੰ ਰਾਜਮਾ ਚਾਵਲ ਨਹੀਂ ਦਿੱਤੇ।
ਫੋਨ ਲਾ ਕੇ ਸ਼ਿਕਾਇਤ ਲਾ ਦੀ ਨੰਨੂ ਮਾਨਿਆ।
ਦਾਲ ਚਾਵਲ।
ਜੀ ਤੇ ਹੁਣ ਇੱਕ ਟੈਨਸ਼ਨ ਮੁੱਕ ਗਈ ਹੈ। ਆ ਮੈਂ ਪੈਕ ਕਰਤਾ ਹੋਇਆ, ਠੀਕ ਹੈ। ਇਹ ਹੁਣ ਵਾਪਸ ਜਾਏਗਾ ਤੇ ਫਿਰ ਉਸ ਤੋਂ ਬਾਅਦ ਆਪਾਂ ਨਵਾਂ ਮਾਈਕ ਮੰਗਾਵਾਂਗੇ, ਇਹਨੂੰ ਵਾਪਸ ਕਰਾਂਗੇ। ਤੇ ਸਿਰ ਦਰਦੀ ਬਣ ਗਿਆ ਸੀ ਮੈਨੂੰ ਤਾਂ, ਕੁਝ ਚੰਗਾ ਨਹੀਂ ਸੀ ਲੱਗਦਾ, ਨਾ ਰੋਟੀ ਨਾ ਭੁੱਖ ਲੱਗ ਰਹੀ ਸੀ।
ਪਾਪਾ ਨੇ
ਪੈਸੇ ਵੇਸਟ 1150 ਰੁਪਏ।
2 ਘੰਟੇ ਹੋ ਗਏ ਨੇ, 2 ਘੰਟੇ ਹੋ ਗਏ ਨੇ ਮੈਂ ਤੁਹਾਨੂੰ ਕਹਿੰਦੀ ਨੂੰ ਦੱਸ ਦੋ ਕੀ ਖਾਣਾ ਹੈ, ਕੀ ਖਾਣਾ ਹੈ। ਹੁਣ ਤੁਹਾਡਾ ਟਾਈਮ ਓਵਰ ਹੋ ਗਿਆ ਖਾਣ ਦਾ।
ਕੋਈ ਗੱਲ ਨਹੀਂ, ਖਾ ਲੈਂਦੇ ਆ, ਹੁਣ ਭੁੱਖ ਲੱਗ ਜੇਗੀ ਨਾ। ਇੱਕ ਤੇ ਇੱਧਰ ਆ ਫਿਸ਼ ਵਾਲੀ ਗੇਮ ਇਹਦੀ ਮੰਗਾਈ ਸੀ, ਆ ਦੇਖੋ ਖਰਾਬ ਵੀ ਕਰ ਲਈ ਆ। ਚਲਦੀ ਨਹੀਂ?
ਉਹ ਨਹੀਂ ਚੱਲਦੀ।
ਸੈੱਲ ਨਹੀਂ ਸਹੀ ਪਏ ਹੈਗੇ।
ਅੱਛਾ, ਸੈੱਲ ਪਾਣੇ ਆ, ਚੱਲ ਪਾਨਾ ਮੈਂ ਸੈੱਲ, ਫਿਰ ਚਲਾਨਾ, ਹਟ ਜਾ।
ਆ ਘੜੀ ਚੱਲ
ਮੈਂ ਕਹੀ ਜਾਂਦੀ ਆ ਇਹ
ਚੱਲ ਕੁਛ ਖਾਈਏ ਫਿਰ ਮਨਪ੍ਰੀਤ, ਉੱਠ ਯਾਰ, ਕੁਛ ਮੰਗਾ ਦੇ।
Time over.
Please.
No.
Over.
No.
ਮੈਂ ਹਾਰ ਕੇ ਦਹੀਂ ਦੇ ਵਿੱਚ ਚੀਨੀ ਪਾ ਕੇ ਖਾ ਲਈਏ, ਮੇਰਾ ਪੇਟ ਭਰ ਚੁੱਕਿਆ ਵਾ।
ਚਲੋ ਮੈਂ ਕੋਈ ਮੰਗਾਨੇ ਆ, ਕੋਈ ਨਹੀਂ।
ਨੋ।
ਹਾਂਜੀ, ਤੇ ਹੁਣ ਇੱਕ ਖੁਸ਼ਖਬਰੀ ਦੀ ਗੱਲ ਹੈ ਤੇ ਉਹ ਖੁਸ਼ਖਬਰੀ ਮਨਪ੍ਰੀਤ ਤੁਹਾਡੇ ਨਾਲ ਸ਼ੇਅਰ ਕਰੇਗੀ ਥੋੜੀ ਦੇਰ 'ਚ, ਰਸੋਈ ਵਿੱਚ ਆ ਤੇ ਹੁਣੇ ਆਏਗੀ ਤੇ ਸ਼ੇਅਰ ਕਰੇਗੀ। ਅਸੀਂ ਅੱਜ ਫੇਰ ਪੋਹਾ ਬਣਾਉਣ ਲੱਗੇ ਆ, ਪਰ ਆਪਾਂ ਹੁਣ ਪੋਹਾ ਰੈਸਪੀ ਨਹੀਂ ਦਿਖਾਵਾਂਗੇ, ਬਸ ਉਹ ਬਣਾਉਣ ਲੱਗੇ ਆ ਕਿਉਂਕਿ ਭੁੱਖ ਲੱਗੀ ਸੀ ਤੇ ਖਾਣਾ ਹੈ, ਠੀਕ ਹੈ।
ਅੱਧਾ ਲੈ ਲਾ ਤੇ ਖਿਲਾਰ ਕੇ ਚੱਜ ਦਾ।
ਤੇ ਆਪਾਂ ਤੁਹਾਨੂੰ ਬੋਰ ਨਹੀਂ ਕਰਾਂਗੇ ਵਾਰ-ਵਾਰ ਇੱਕੋ ਰੈਸਪੀ ਸੇਮ ਸੇਮ। ਨਵੀਂ ਰੈਸਪੀ ਆਪਾਂ ਸੋਚ ਰਹੇ ਹਾਂ, ਇੱਕ ਨਵੀਂ ਰੈਸਪੀ ਤਿਆਰ ਕਰ ਰਹੇ ਹਾਂ, ਪਲਾਨ ਕਰ ਰਹੇ ਹਾਂ।
ਆ ਰੈਸਪੀ ਨਹੀਂ ਬਣਾਈ ਜਾਣੀ ਸੀ।
ਤੇ ਅੱਜ ਨਹੀਂ ਬਣਾਣੀ, ਉਹ ਬਣਾਵਾਂਗੇ ਕੱਲ ਨੂੰ ਜਾਂ ਫਿਰ ਕਦੀ ਬਣਾਵਾਂਗੇ, ਟੈਨਸ਼ਨ ਨਾ ਲੈ, ਠੀਕ ਹੈ।
ਨਹੀਂ, ਮੈਨੂੰ ਨਹੀਂ ਪਤਾ ਪਾਓ ਭਾਜੀ ਖਾਣੀ।
ਇਹਨੂੰ ਤਾਂ ਪਾਓ ਭਾਜੀ ਦੀ ਪਈ ਹੋਈ ਆ, ਕਦੋਂ ਦੀ?
ਇਹਨੂੰ ਪਤਾ ਹੈ ਨਹੀਂ ਪਾਓ ਭਾਜੀ ਕੀ ਹੈ, ਕਿਵੇਂ ਖਾਣੀ ਹੈ।
ਕਦੋਂ ਦੀ? ਹਾਂਜੀ, ਤੇ ਖੁਸ਼ਖਬਰੀ ਮਨਪ੍ਰੀਤ ਆ ਗਈ ਹੈ, ਖੁਸ਼ਖਬਰੀ ਦੱਸੇਗੀ। ਹਾਂਜੀ।
ਮੇਰਾ ਰਿਜ਼ਲਟ ਆ ਗਿਆ ਬੀਐਡ ਦਾ।
ਓ ਮਾਈ ਗੋਡ, ਕਲੈਪਿੰਗ।
ਤੇ ਮੇਰੇ 400 ਚੋਂ 350 ਮਾਰਕਸ।
ਵਾਹ, 324 ਯਾਰ, ਗ੍ਰੇਟ।
324 ਮਤਲਬ। ਥਰਡ ਸਮੈਸਟਰ ਦਾ ਆਇਆ ਨਾ, ਅਜੇ ਫੋਰਥ ਦੇ ਤੇ ਪੇਪਰ ਹੋਣੇ ਨੇ।
ਮਤਲਬ ਹੁਣ ਕਲੀਅਰ ਹੋ ਗਏ ਤਿੰਨ ਸਮੈਸਟਰ, ਬਸ ਲਾਸਟ ਰਹਿ ਗਿਆ ਹੁਣ ਇਹਦੇ ਮਈ ਚ ਪੇਪਰ ਨੇ।
ਬਸ ਇਹ ਰਹਿ ਗਿਆ। ਯੈਸ।
ਤੇ ਬਸ ਫਿਰ ਬੀਐਡ।
ਕੰਪਲੀਟ ਨੇ ਨਾਲ ਹੀ ਕੱਢ ਦੇਣਾ।
ਫਿਰ ਤੂੰ ਮਾਸਟਰ ਬਣ ਜਾਣਾ ਹੈਨਾ? ਪਹਿਲਾਂ ਬੈਚਲਰ ਸੀ, ਹੁਣ ਮਾਸਟਰ ਬਣ ਜਾਣਾ ਹੈ ਨਾ?
ਹਾਂ, ਯੈਸ।
Great achievement. ਕਦੀ ਕਦੀ ਬਹੁਤ ਪ੍ਰਾਊਡ ਹੁੰਦਾ ਮਨਪ੍ਰੀਤ ਤੇ, ਜਿੰਨੀ ਇਹ ਆਪਣੀ ਲਾਈਫ 'ਚ ਸਟਰਗਲ ਕਰ ਰਹੀ, ਜਿੰਨੀ ਇਹ ਮਿਹਨਤ ਕਰ ਰਹੀ ਹੈ, ਹਨਾ।
ਓਹੋ।
ਕਈ ਵਾਰੀ ਬਹੁਤ ਪ੍ਰਾਊਡ ਆਉਂਦਾ ਤੇ ਕਈ ਵਾਰੀ ਖਿਝ ਆ ਜਾਂਦੀ ਹੈ, ਕਈ ਇਹਦੀਆਂ ਗੱਲਾਂ ਇੱਦਾਂ ਦੀਆਂ ਹੋ ਜਾਂਦੀਆਂ, ਫਿਰ ਖਿਝ ਆ ਜਾਂਦੀ ਹੈ ਨਾ। ਤੇ ਕਈ ਵਾਰੀ ਤਾਂ ਬਹੁਤ ਪ੍ਰਾਊਡ ਹੁੰਦਾ ਵੀ ਇੱਦਾਂ, ਮਤਲਬ ਹਰ ਕੋਈ ਆਪਣੀ ਲਾਈਫ 'ਚ ਇੱਦਾਂ ਨਹੀਂ ਕਰ ਪਾਉਂਦਾ ਜੋ ਚੀਜ਼ਾਂ ਇਹ ਇਹਨੇ ਕੀਤੀਆਂ ਨੇ ਤੇ ਇਹ ਕਰ ਰਹੀ ਹੈ, ਹਨਾ।
ਸਾਥ ਨਾਲ ਹੀ ਹੁੰਦਾ ਵੈਸੇ ਤੇ, ਸਾਰੇ ਸਾਥ ਦੇਣ, ਹਾਂ।
ਹਾਂ, ਪਰ ਹਾਂ, ਸਭ ਦਾ ਸਾਥ ਹੋਣਾ ਚਾਹੀਦਾ।
ਸਹੀ ਗੱਲ ਹੈ।
ਸਭ ਕਾ ਸਾਥ, ਸਭ ਕਾ ਵਿਕਾਸ।
ਇੱਕ ਜਣਾ ਤੇ ਕੁਛ ਨਹੀਂ ਕਰ ਸਕਦਾ।
ਹਾਂ, ਇਕੱਲਾ ਬੰਦਾ ਨਹੀਂ ਕੁਝ ਕਰ ਸਕਦਾ, ਸਾਰਿਆਂ ਦਾ, ਘਰਦਿਆਂ ਦਾ ਸਾਥ ਹੈ ਨਾ, ਘਰ ਵਾਲੇ ਦਾ ਸਾਥ, ਪਤਨੀ ਦਾ ਸਾਥ, ਪਤੀ ਦਾ ਸਾਥ, ਤਾਂ ਹੀ ਇੱਕ ਦੂਜੇ ਨਾਲ ਬੰਦਾ ਕਾਮਯਾਬ ਹੁੰਦਾ।
ਹਾਂ, ਸਾਰਿਆਂ ਦਾ ਹੀ।
ਨਹੀਂ, ਸਾਰਿਆਂ ਨੂੰ ਇੱਦਾਂ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ, ਤਾਂ ਹੀ ਲਾਈਫ ਵਧੀਆ ਰਹਿੰਦੀ ਹੈ ਨਾ।
ਸਹੀ ਗੱਲ ਹੈ, ਹੋਰ।
ਬਾਕੀ ਔਕੜਾਂ ਤਾਂ ਆਉਂਦੀਆਂ ਰਹਿੰਦੀਆਂ, ਦੁੱਖ ਸੁੱਖ ਚੱਲਦਾ ਰਹਿੰਦਾ, ਉਹ ਚੀਜ਼ਾਂ ਤਾਂ ਚਲਦੀਆਂ ਰਹਿਣੀਆਂ ਤਾਂ ਰੁਕਣੀਆਂ ਹੀ ਨਹੀਂ ਹੈਗੀਆਂ, ਠੀਕ ਹੈ। ਬਾਕੀ ਇਹ ਹੈ ਕਿ ਕੁਛ ਹਾਸਲ ਕਰਨਾ ਲਾਈਫ ਦੇ ਵਿੱਚ, ਉਹ ਬੜੀ ਵੱਡੀ ਗੱਲ ਹੁੰਦੀ ਹੈ। ਤੇ ਬਾਕੀ ਹਲੇ ਆਪਾਂ ਵੀ ਮਿਹਨਤ ਕਰ ਰਹੇ ਹਾਂ, YouTube ਤੇ ਵੀ ਮਿਹਨਤ ਕਰ ਰਹੇ ਹਾਂ, ਦੇਖੋ ਕਦੋਂ ਫਲ ਲੱਗਦਾ ਕਿ ਨਹੀਂ ਮਨਪ੍ਰੀਤ?
ਸਹੀ ਗੱਲ ਹੈ, ਇਹਨੂੰ ਵੀ ਪਏਗਾ।
ਹਾਂ, ਬਸ ਕਮੈਂਟ ਕਰਿਆ ਕਰੋ, ਠੀਕ ਹੈ ਨਾ? ਵੱਧ ਤੋਂ ਵੱਧ ਕਮੈਂਟ ਕਰਿਆ ਕਰੋ, ਸ਼ੇਅਰ ਕਰ ਦਿਆ ਕਰੋ ਜੇ ਹੋ ਸਕੇ ਤਾਂ, ਹਨਾ।
ਸਹੀ ਗੱਲ ਹੈ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ।
ਹਾਂ, ਕਮੈਂਟ ਤੇ ਲਾਈਕ ਜ਼ਰੂਰ ਕਰਿਆ ਕਰੋ, ਤਾਂ ਹੀ ਗੱਲ ਬਣਦੀ ਹੈ ਨਾ। ਹਾਂਜੀ, ਤੇ ਪੋਹਾ ਸਾਡਾ ਬਣ ਕੇ ਤਿਆਰ ਹੋ ਗਿਆ ਤੇ ਪੀਲੀਆਂ ਪੀਲੀਆਂ ਚੀਜ਼ਾਂ ਜ਼ਿਆਦਾ ਦੇਖਣ ਨੂੰ ਮਿਲਦੀਆਂ ਹੈ ਨਾ। ਹਲਦੀ ਜ਼ਿਆਦਾ ਯੂਜ਼ ਹੁੰਦੀ ਨਾ ਹਰੇਕ ਚੀਜ਼ ਦੇ ਵਿੱਚ, ਕਿ ਨਹੀਂ? ਚਲੋ ਠੀਕ ਹੈ ਜੀ, ਹੁਣ ਇਹਨੂੰ ਖਾਈਏ, ਨਿਪਟਾਈਏ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ, ਠੀਕ ਹੈ ਜੀ। ਹਾਂਜੀ, ਤੇ ਆਹ ਦੇਖੋ ਸ਼ਾਮ ਦਾ ਟਾਈਮ ਹੈ, ਅਸੀਂ ਛੱਤ ਤੇ ਬੈਠੇ ਹਾਂ ਤੇ ਇੱਧਰ ਕੰਜਕਾਂ ਚੱਲ ਰਹੀਆਂ ਨੇ। ਆਹ ਦੇਖੋ ਪੂੜੀਆਂ ਬਣ ਰਹੀਆਂ ਨੇ, ਪੂੜੀਆਂ ਬਣ ਰਹੀਆਂ ਨੇ ਜੀ ਮਾਤਾ ਜੀ, ਪੂੜੀਆਂ ਬਣ ਰਹੀਆਂ ਨੇ, ਛੋਲੇ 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 ਪੂੜੀਆਂ, ਹਾਂ ਪੂੜੀਆਂ ਛੋਲੇ।
ਛੋਲੇ ਭਟੂਰੇ। ਨਹੀਂ ਸੱਚ, ਨਹੀਂ, ਰੁਕੋ, ਪੂੜੀਆਂ ਛੋਲੇ।
ਕੜਾ।
ਹਾਂਜੀ, ਤੇ ਚੱਡੀਆਂ ਦੇਖੋ ਇਹਨਾਂ ਦੀਆਂ ਗੰਦੀਆਂ ਮਨ, ਆਹ ਦੇਖੋ ਇਹ ਲੱਗੀਆਂ ਹੋਈਆਂ, ਕੰਜਕਾਂ ਬਿਠਾ ਕੇ ਬੈਠੀਆਂ ਹੋਈਆਂ ਤੇ ਖੇਡਦੀਆਂ ਪਈਆਂ ਯਾਨੀ ਕਿ।
ਚੱਟੀਆਂ ਚੱਡੀਆਂ ਮਿੱਟੀ ਨਾਲ ਲਿਬੜੀਆਂ।
ਆਹ ਦੇਖੋ ਕਿਵੇਂ ਲੱਗੀ ਹੋਈ।
ਉਹ ਵੇਖੋ, ਇੱਕ ਬੁੱਢਾ ਚਲੋ ਬਾਲਟੀ ਚੁੰਦਾ ਪਿਆ।
ਮਾਤਾ ਜੀ ਫਟਾਫਟ ਬਣਾਓ ਪੂਰੀਆਂ, ਭੁੱਖ ਬੜੀ ਲੱਗੀ ਐ। ਠੀਕ ਹੈ, ਹਾਂਜੀ ਹਾਂਜੀ, ਵੇਲੋ ਵੇਲੋ, ਉਹ ਦੇਖੋ ਵੇਲਦੀ ਪਈ ਆ। ਹਾਂ ਸ਼ਾਬਾਸ਼, ਵੈਰੀ ਗੁੱਡ। ਦੇਖੋ ਆ ਸਾਰੀਆਂ ਪਲੇਟਾਂ ਸਜਾਈਆਂ ਹੋਈਆਂ ਆ, ਵਿੱਚ ਛੋਲੇ ਪਾਏ ਹੋਏ ਆ, ਹੈਨਾ ਤੈਨੂੰ?
ਆਪਣਾ ਹਾਂ, ਨਹੀਂ ਨਹੀਂ, ਰੋਟੀਆਂ ਪਾਈਆਂ ਨੇ।
ਹਾਂ, ਰੋਟੀਆਂ ਪਾਈਆਂ ਨੇ।
ਖਾਲੀ ਕੀਤਾ ਹੋਇਆ।
ਅੱਛਾ, ਆਹ ਦੇਖੋ ਇੱਕ ਬੂਚੜੀ,
जिसको जिसको पानी चाहिए वो मैं उसको ले देती।
ਤੇ ਸ਼ਾਮ ਦਾ ਟਾਈਮ ਹੈ ਤੇ ਬਹੁਤ ਸੋਹਣੀ ਠੰਡੀ ਠੰਡੀ ਜੀ ਹਵਾ ਚੱਲ ਰਹੀ ਹੈ ਤੇ ਦੁਪਹਿਰੀ ਥੋੜੀ ਥੋੜੀ ਗਰਮੀ ਹੁੰਦੀ। ਵੈਸੇ ਅੱਜ ਮੌਸਮ ਬਹੁਤ ਜ਼ਿਆਦਾ ਵਧੀਆ ਸੀ ਕਿਉਂਕਿ ਥੋੜਾ ਥੋੜਾ ਮੀਂਹ ਪਿਆ, ਪਰ ਜ਼ਿਆਦਾ ਨਹੀਂ ਪੈਣਾ ਚਾਹੀਦਾ ਕਿਉਂਕਿ ਹਲੇ ਕਣਕਾਂ ਪੱਕੀਆਂ ਖੜੀਆਂ। ਅਸੀਂ ਦੇਖ ਰਹੇ ਸੀਗੇ, ਰਸਤੇ 'ਚ ਆਏ ਸੀ ਨਾ, ਹਲੇ ਬਹੁਤ ਪਈਆਂ
ਹਜੇ ਬਹੁਤ ਕਣਕਾਂ ਪਈਆਂ ਨੇ ਵੱਢਣ ਵਾਲੀਆਂ।
मम्मी,
ਤੇ ਮੰਡੀ 'ਚ ਕਣਕ ਭਰੀ ਪਈ ਅਜੇ ਮੰਡੀ।
ਵੱਢਣ ਵਾਲੀਆਂ, ਤਾਂ ਕਰਕੇ। ਹਾਂ, ਹਲੇ ਪੈਣਾ ਹੀ ਨਹੀਂ ਚਾਹੀਦਾ ਮੀਂਹ, ਮਤਲਬ ਇੰਨੀ ਜੋ ਮੌਸਮ ਵਧੀਆ ਰਵੇ, ਮੀਂਹ ਨਾ ਪਵੇ, ਠੀਕ ਹੈ ਨਾ?
ਬਹੁਤ ਜ਼ਿਆਦਾ।
ਮੀਂਹ ਤਾਂ ਬਿਲਕੁਲ ਵੀ ਨਾ ਪਵੇ ਤੇ ਮੀਂਹ ਪਵੇ ਅਗਲੇ ਮਹੀਨੇ।
चलो तो मैंने वाली। अरे रुक।